विखे जोड़ा युद्ध नशे विरुद्ध हिस्सा पाने बहुत सारे प्यारे, प्यारे प्यारे बच्चे आए ने एन सी सी तो ने अलग अलग स्कूलों तो ने एन एस एस तो ने सो मैं सब तो पहला पड़े नैशनल कन्वीनर श्री अरविंद केजरीवाल साहब जहां ने दस साल देश थे। राज की राजधानी से राजों दिया ਬਹੁਤ ਸਾਰੀਆਂ ਅਲਮਤਾਂ ਜਿਹੜੀਆਂ ਨੇ ਉਹਨਾਂ ਨੂੰ ਖਤਮ ਕੀਤਾ ਨਾਲ ਬੈਠੇ ਨੇ ਮਨੀਸ਼ 소ਦੀਆ ਸਾਹਿਬ ਜਿਨ੍ਹਾਂ ਨੇ ਦਿੱਲੀ ਦੀ ਸਿੱਖਿਆ ਨੂੰ ਇੱਕ ਕ੍ਰਾਂਤੀ ਦੇ ਰੂਪ ਚ ਬਦਲਤਾ ਅੱਜ ਦਿੱਲੀ ਦੇ ਸਕੂਲਾਂ ਦੀ ਸਰਕਾਰੀ ਸਕੂਲਾਂ ਦੀ ਪੂਰੀ ਦੁਨੀਆ ਚਰਚਾ ਸਤਿੰਦਰ ਜੈਨ ਜੀ ਜਿਨ੍ਹਾਂ ਨੇ ਮੁਹੱਲਾ ਕਲੀਨਿਕ ਦਾ ਆਈਡੀਆ ਕੱਢਿਆ ਤੇ ਅੱਜ بڑے بڑے ਵਿਕਸਤ ਮੁਲਕ ਵੀ ਇਸ ਆਈਡੀਆ ਨੂੰ ਫੋਲੋ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਸੰਜੀਵ ਰੋੜਾ ਜੀ ਰਾਜ ਸਭਾ ਮੈਂਬਰ ਜਿਨ੍ਹਾਂ ਨੇ ਆਪਣਾ ਸਾਰਾ ਫੰਡ ਹਸਪਤਾਲਾਂ ਤੇ ਤੇ ਸਕੂਲਾਂ ਤੇ ਖਰਚਿਆ ਸਾਡੇ ਮਨਿਸਟਰ ਸਾਹਿਬਾਨ ਮੇਰੀ ਕੈਬਨਿਟ ਦੇ ਸਾਥੀ ਜਿੰਨੇ ਵੀ ਲੁਧਿਆਣਾ ਸ਼ਹਿਰ ਦੇ ਜਨ ਗਣਮਾਨੀਏ ਵਿਅਕਤੀ ਇੱਥੇ ਪਹੁੰਚੇ ਨੇ মিডিਆ ਤੋਂ ਸਾਡੇ ਸੱਜਣ ਸਾਰੇ ਯੂਨੀਵਰਸਿਟੀ ਤੋਂ ਬਹੁਤ ਸਾਰੇ ਦੋਸਤ ਬੇਤਰ ਮੈਨੂੰ ਨਜ਼ਰ ਆ ਰਹੇ ਨੇ ਪੀਏਯੂ ਤੋਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵੈਲਕਮ ਜੀ ਆਇਆਂ ਨੂੰ ਕਿਉਂਕਿ ਇਹ ਜਿਹੜਾ ਯੁੱਧ ਹੈ ਨਸ਼ਿਆਂ ਵਿਰੁੱਧ ਇਹ ਕੱਲਾ ਪੁਲਿਸ ਦਾ ਕੰਮ ਨਹੀਂ ਇਹਦੇ 'ਚ ਆਮ ਲੋਕਾਂ ਦੀ ਸ਼ਮੂਲੀਅਤ ਇਹਨੂੰ ਜਨ ਅੰਦੋਲਨ ਬਣਾਉਣਾ ਪਊਗਾ ਔਰ ਬਣ ਵੀ ਰਿਹਾ ਮੈਨੂੰ ਖੁਸ਼ੀ ਹੈ ਬਹੁਤ ਸਾਰੇ ਪਿੰਡਾਂ ਦੀਆਂ ਪੰਚਾਇਤਾਂ ਮਤੇ ਪਾ ਕੇ ਦੇ ਰਹੀਆਂ ਮੈਨੂੰ ਹਰ ਰੋਜ਼ ਕਿ ਜੇ ਅਸੀਂ ਆਪਣੇ ਪਿੰਡ ਨੂੰ ਨਸ਼ਾ ਮੁਕਤ ਕਰਾਂਗੇ ਜੇ ਸਾਡੇ ਪਿੰਡ ਕੋਈ ਆਊਗਾ ਕੋਈ ਤਸਕਰ ਕੋਈ ਸਮੱਗਲਰ ਅਸੀਂ ਉਹਦੀ ਇਨਫੋਰਮੇਸ਼ਨ ਪੁਲਿਸ ਨੂੰ ਦੇਵਾਂਗੇ ਬਾਕੀ ਅੱਗੇ ਸਾਡਾ ਕੰਮ ਹੈ ਬੋਰਡ ਲੱਗੇ ਨੇ WhatsApp ਦਾ ਇੱਕ ਨੰਬਰ ਹੈ 9 779 100 200 ਤੋ ਜਿਸ ਨੰਬਰ ਤੇ ਤੁਸੀਂ ਸਾਨੂੰ ਕੋਈ ਇਨਫੋਰਮੇਸ਼ਨ ਦਿਓਗੇ ਕਿ ਇੱਥੇ ਇਸ ਮਹੱਲੇ 'ਚ ਇਸ ਗਲੀ 'ਚ ਇਸ ਪਿੰਡ 'ਚ ਇਸ ਪਿੱਪਲ ਥੱਲੇ ਇਸ ਬੋਰਡ ਥੱਲੇ ਨਸ਼ਾ ਵਿਕ ਰਿਹਾ ਹੈ ਤਾਂ ਅਸੀਂ ਤੁਰੰਤ ਕਾਰਵਾਈ ਕਰਾਂਗੇ ਤੇ ਤੁਹਾਡਾ ਜਿਹੜਾ ਨਾਮ ਹੈ ਉਹ ਬਿਲਕੁਲ ਗੁਪਤ ਰੱਖਿਆ ਜਾਊਗਾ। ਔਰ ਪੂਰੇ ਪੰਜਾਬ ਦੇ ਵਿੱਚੋਂ ਪੌਂਸ ਆ ਰਿਹਾ ਹੈ ਪੂਰੇ ਪੰਜਾਬ ਚ ਲੋਕ ਸ਼ਾਬਾਸ਼ ਦੇ ਰਹੇ ਨੇ ਕਿ ਜੀ ਬੜਾ ਚੰਗਾ ਕੰਮ ਕੀਤਾ ਕਿਉਂਕਿ ਜੇ ਦਸ ਘਰਾਂ ਚ 70 ਵਿਸ਼ਾ ਕੇ ਦਸ ਘਰ ਉਜਾੜ ਕੇ ਨਸ਼ਾ ਵੇਚ ਕੇ ਆਪਣੀ ਕੋਠੀ ਪਾਲੀ ਤੇ ਉਹਦੇ ਤੇ ਦੀਪਮਾਲਾ ਹੋਈ ਹੋਵੇ ਇਹ ਤਾਂ ਨਹੀਂ ਅਸੀਂ ਚੱਲਣ ਦੇਵਾਂਗੇ ਤਾਂ ਉਹਦੀ ਕੋਠੀ ਤੇ ਵੀ ਬਲਡੋజర్ ਚੱਲੂਗਾ ਜੀ ਔਰ ਚੱਲ ਵੀ ਰਿਹਾ ਹੈ ਹਰ ਰੋ ਚੱਲ ਰਿਹਾ ਕੱਲ ਮੁਕਸਰਵਲ ਚੱਲ ਰਿਹਾ ਸੀ ਮੈਂ ਦੇਖਿਆ ਟੀਵੀ ਤੇ ਸੋ ਇਹਨੂੰ ਅਸੀਂ ਇਹ ਸਮਝਣਾ ਹੈ ਕਿ ਕਦੇ ਵੀ ਇਹ ਅੱਗ ਸਾਡੇ ਘਰੇ ਆ ਸਕਦੀ ਹੈ ਇਸ ਕਰਕੇ ਇਸ ਅੱਗ ਨੂੰ ਪਹਿਲਾਂ ਹੀ ਬੁਝਾ ਦਈਏ ਆਪਾਂ ਟਾਈਮ ਸਾਨੂੰ ਲੱਗ ਗਿਆ ਪਲਾਨਿੰਗ ਬਣਾਉਣ ਤੇ ਇਹ ਨਹੀਂ ਸੀ ਕਿ ਅਸੀਂ ਤਿੰਨ ਸਾਲ ਬੇਲੀ ਬੈਠੇ ਰਹੇ ਪਹਿਲਾਂ ਇਹ ਉਹਦੇ ਬਾਅਦ ਦੇ ਰਜਲਟ ਕੀ ਹੋਣਗੇ ਸਪਲਾਈ ਲਾਈਨ ਜਦੋਂ ਤੋੜੀ ਤਾਂ ਜਿਹੜੇ ਬੱਚੇ ਨਸ਼ੇ ਜਾ ਚੁੱਕੇ ਨੇ ਉਹ ਤੜਫਣਗੇ ਨਸ਼ਾ ਨਹੀਂ ਮਿਲੂਗਾ ਉਹਨਾਂ ਨੂੰ ਕਿੱਥੇ ਸੰਭਾਲਾਂਗੇ ਓਟ ਕਲੀਨਿਕਸ ਰੀਹੈਬ ਸੈਂਟਰਸ ਉਥੇ ਦਵਾਈ ਦੀ ਕਮੀ ਨਾ ਹੋਵੇ ਕੋਈ ਫਿਰ ਉਹਨਾਂ ਨੂੰ ਉਹਨਾਂ ਦੀ ਡਿਗਰੀ ਮੁਤਾਬਕ ਉਹਨਾਂ ਦੀ ਛਾ ਮੁਤਾਬਕ ਪੜ੍ਹਾਈ ਉਸ ਤੋਂ ਬਾਅਦ ਨੌਕਰੀ ਤਾਂ ਕਿ ਉਹ ਦੁਬਾਰਾ ਉਸ ਦਲਦਲ ਦੇ ਵਿੱਚ ਨਾ ਫਸਣ ਜਦੋਂ ਕੰਮ ਕਰਨ ਲੱਗ ਜਾਣਗੇ ਉਹਨਾਂ ਦਾ ਮਨ ਕਿਧਰੇ ਹੋਰ ਲੱਗ ਜਾਊਗਾ ਤੁਮੈ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਧੰਨਵਾਦ ਵੀ ਦਿਨਾ ਤੇ ਨਾਲ ਨਾਲ ਭਰੋਸਾ ਵੀ ਦਿਨਾ ਕਿ ਸਰ ਤੁਹਾਡੀ ਅਗਵਾਈ ਚ ਨੈਸ਼ਨਲ ਪਾਰਟੀ ਹੈ ਹੋਰ ਬਹੁਤ ਸਾਰੀਆਂ ਸਟੇਟਾਂ ਚ ਨਸ਼ਾ ਹੈ ਪਰ ਕਿਸੇ ਸਟੇਟ ਨੇ ਇਸ ਤਰ੍ਹਾਂ ਦਾ ਇਨੀਸ਼ੀਏਟਿਵ ਨਹੀਂ ਲਿਆ ਇਹ ਤੁਸੀਂ ਸਾਨੂੰ ਜਿਹੜੀ ਗਾਈਡਲਾਈਨ ਦਿੱਤੀ ਹੈ ਅਸੀਂ ਉਹਦੇ ਮੁਤਾਬਕ ਚੱਲ ਰਹੇ ਹਾਂ ਔਰ ਪੰਜਾਬ ਪੁਲਿਸ ਦਾ ਵੀ ਧੰਨਵਾਦ ਹੈ ਕਿ ਉਹਨਾਂ ਨੇ ਆਪਣੇ ਆਪ ਨੂੰ ਬਿਲਕੁਲ ਚੋਕਤਾ ਡਿਊਟੀ ਨੂੰ ਡਿਊਟੀ ਸਮਝ ਕੇ ਕਰ ਰਹੇ ਹੋ ਤੇ ਬਹੁਤ ਲੰਬੀ ਲੜਾਈ ਹੈ ਕਿਉਂਕਿ ਇੱਕ ਤਾਂ ਹੁੰਦਾ ਘਰ 'ਚ ਨਸ਼ਾ ਵੜ ਜਾਣਾ ਇੱਕ ਹੁੰਦਾ ਨਸਾਂ 'ਚ 나ੜਾਂ 'ਚ 나ੜਾਂ 'ਚੋਂ ਨਸ਼ਾ ਕੱਢ ਕੇ ਲੈਉਣਾ ਬਹੁਤ ਔਖਾ ਹੈ ਪਰ ਕਰਾਂਗੇ ਆਪਾਂ ਇੱਕ ਵਾਰੀ ਆਪਣੇ ਆਪ ਲਈ ਜ਼ੋਰਦਾਰ ਤਾੜੀ ਮਾਰ ਲਓ ਜਿੰਨੇ ਤੁਸੀਂ ਬੱਚੇ ਆਏ ਹੋ ਬਹੁਤ ਸੋਹਣੇ ਲੱਗ ਰਹੇ ਹੋ ਤੇ ਅੱਜ ਜਿੱਥੋਂ ਮਾਰਚ ਪਾਸਟ ਹੈ ਇਸ ਤੋਂ ਪਹਿਲਾਂ ਕਿ ਆਪਾਂ ਇੱਕ ਸੌ ਪੰਜਾਬੀ ਦੇ ਵਿੱਚ ਸੌ ਚੁੱਕੀਏ ਮੈਂ ਚਾਹੂੰਗਾ ਪਹਿਲਾਂ ਸਰ ਆ ਆ ਤੁਹਾਨੂੰ ਮੈਂ ਚਾਹੂੰਗਾ ਅਰਵਿੰਦ ਕੇਜਰੀਵਾਲ ਸਾਹਿਬ ਜਿਹੜੇ ਕਿ ਆਈਆਈਟੀ ਖੜਗਪੁਰ ਦੇ ਪੜੇ ਹੋਏ ਇੰਜੀਨੀਅਰ ਨੇ IRS ਕੀਤੀ इंडियन रेवेन्यू सर्विस ਚ ਗਏ ਇਨਕਮ ਟੈਕਸ ਦੇ ਕਮਿਸ਼ਨਰ ਬਣੇ ਚਾਹੁੰਦੇ ਤਾਂ ਇਹ ਵੀ ਚੁੱਪ ਰਹਿ ਸਕਦੇ ਸੀ ਚਾਹੁੰਦੇ ਤਾਂ ਇਹ ਵੀ ਪੈਸੇ ਬਹੁਤ ਕਮਾ ਸਕਦੇ ਸੀ ਪਰ ਇਹਨਾਂ ਨੇ ਨੌਕਰੀ ਛੱਡ ਕੇ ਦੇਸ਼ ਨੂੰ ਚੁਣਿਆ ਕਿ ਆਪਾਂ ਦੇਸ਼ ਨੂੰ ਠੀਕ ਕਰਨ ਲਈ ਆਪਾਂ ਨੂੰ ਕੁਝ ਨਾ ਕੁਝ ਤਿਆਗਣਾ ਪੈਣਾ ਹੈ ਰਾਜਗੁਰੂ ਨੇ भगत सिंह राजगुरु सुखदेव राजगुरु ने चाहते जाते फांसी तो घंटा कल लाहौर की सेंट्रल जेल च कोयले एक राजगुरु महाराष्ट्र तो सी, पूने तो सी हिंदी च लिख के गए थे कि हम भी जी सकते थे चुप रहकर हम भी जी सकते थे चुप रहकर hame bhi maa baap ne pala tha dukh seh kar chup reh ke bhi jee sakde si par 22-23 sal di umar ch phansi hui te ajj jappa yaad hoye ha so chup nahi rehna inqilab nu chudna hai eh bhi sawan da ek hissa hai eh jodi sawan hai eh holi holi assi sare punjab de youth nu colleges ju ਕੁਲਾਂ ਨੂੰ ਐਨਸੀਸੀ ਦੇ ਥਰੂ ਐਨਐਸਟੀ ਦੇ ਥਰੂ ਚਿਕਾਵਾਂਗੇ ਮੈਂ ਪੰਜਾਬੀ ਦੇ ਵਿੱਚ ਇੱਕ ਇੱਕ ਸੈਂਟੈਂਸ ਬੋਲਾਂਗਾ ਤੁਸੀਂ ਮੇਰੇ ਪਿੱਛੇ-ਪਿੱਛੇ ਬੋਲਣਾ ਮੈਂ ਪੰਜਾਬ ਦੀ ਪਵਿੱਤਰ ਧਰਤੀ ਦਾ ਸੱਚਾ ਪੁੱਤਰ ਹਾਂ ਅੱਜ ਮੈਂ ਪੰਜਾਬ ਦੀ ਮਿੱਟੀ ਦੀ ਸੌਂ ਖਾਂਦਾ ਹਾਂ ਕਿ ਮੈਂ ਕਦੇ ਖੁਦ ਨਸ਼ਾ ਨਹੀਂ ਕਰਾਂਗਾ ਮੈਂ ਆਪਣੇ ਦੋਸਤਾਂ ਪਰਿਵਾਰ ਅਤੇ ਸਮਾਜ ਨੂੰ ਨਸ਼ਾ ਤੋਂ ਦੂਰ ਰੱਖਣ ਦੀ ਪੂਰੀ ਕੋਸ਼ਿਸ਼ ਕਰਾਂਗਾ ਮੈਂ ਜਿੱਥੇ ਵੀ ਨਸ਼ਾ ਵਕਦਾ ਦੇਖਾਂਗਾ अपनी आवाज चकांगा मैं डरांगा नहीं क्योंकि इस युद्ध रब मेरे नाल है मैं नशा नहीं सिक्ख्या चुनांगा। मैं बर्बादी नहीं तरक्की चुनांगा। मैं चुप नहीं इनकलाब चुनांगा। मैं वादा करता हां जदों तक पंजाब नशा मुक्त नहीं हो जाता मैं शांति नाल नहीं बैठागा जय हिंद इनकलाब इनकलाब बहुत बहुत धन्यवाद